ਖਬਰ ਲੈਂਦੇ ਹਾਂ ਕਪੂਰਥਲਾ ਤੋਂ, ਜਿੱਥੇ ਕਪੂਰਥਲਾ ਪੁਲਿਸ ਨੇ ਡਰੱ/ਗ ਅਤੇ ਹਥਿਆਰਾਂ ਸਮੇਤ 2 ਆਰੋਪੀਆਂ ਨੂੰ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ CIA staff Kapurthala ਦੇ ਵੱਲੋਂ 500 ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਤੌਲ ਸਮੇਤ ਜਿੰਦਾ 5 ਕਾਰਤੂਸ ਅਤੇ ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ ਸਮੇਤ 2 ਗ੍ਰਿਫਤਾਰ ਆਰੋਪੀ ਕੀਤੇ ਹਨ। ਜਾਣਕਾਰੀ ਦੇ ਮੁਤਾਬਿਕ ਪਹਿਲਾ ਆਰੋਪੀ ਨਵਦੀਪ ਸਿੰਘ ਉਰਫ ਜੋਸ਼ਨ, ਵਾਸੀ ਪਿੰਡ ਫਰੀਦੋਵਾਲ, ਥਾਣਾ ਮੱਖੂ, ਜ਼ਿਲ੍ਹਾ ਫਿਰੋਜ਼ਪੁਰ ਦਾ ਹੈ, ਜਿਸ ਦੀ ਉਮਰ 21 ਸਾਲ, ਜੋ ਕਿ ਗੁਰੂ ਨਾਨਕ ਕਾਲਜ ਫਿਰੋਜ਼ਪੁਰ ਵਿੱਚ BA ਕਰ ਰਿਹਾ ਹੈ। ਦੂਸਰਾ ਜਸਕਰਨ ਸਿੰਘ ਉਰਫ ਕਰਨ, ਪਿੰਡ ਫਰੀਦੋਵਾਲ, ਥਾਣਾ ਮੱਖੂ, ਜ਼ਿਲ੍ਹਾ ਫਿਰੋਜ਼ਪੁਰ, ਜਿਸ ਦੀ ਉਮਰ 23 ਸਾਲ, ਜੋ ਕਿ ਪਲੱਸ 2 ਦੇ ਨਾਲ ਖੇਤੀਬਾੜੀ ਦਾ ਕੰਮ ਕਰ ਰਿਹਾ ਹੈ। ਜਿਨ੍ਹਾਂ ਤੋਂ ਦੱਸਿਆ ਜਾ ਰਿਹਾ ਹੈ ਕਿ 500 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਦੇ ਨਾਲ ਇੱਕ ਦੇਸੀ ਪਿਸਤੌਲ, 5 ਜਿੰਦਾ ਕਾਰਤੂਸ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਉਧਰ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਕੋਲੋਂ ਹਜੇ ਵੀ ਪੁੱਛਗਿੱਛ ਜਾਰੀ ਹੈ ਅਤੇ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਹੈਰੋਇਨ ਕਿਸ ਕੋਲੋਂ ਖਰੀਦ ਕੇ ਲਿਆਏ ਸਨ ਅਤੇ ਅੱਗੇ ਇਹਨਾਂ ਨੇ ਹੈਰੋਇਨ ਕਿਸ ਨੂੰ ਸਪਲਾਈ ਕਰਨੀ ਸੀ, ਜਿਸ ਦੇ ਵਿੱਚ ਇਹ ਪੁਲਿਸ ਨੂੰ ਇਹਨਾਂ ਤੋਂ ਹੋਰ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਰਿਗਾਰਡਿੰਗ ਪ੍ਰੈਸ ਕਾਨਫਰੰਸ ਹੈ, ਕੀ ਅਚੀਵਮੈਂਟਸ ਨੇ?
ਮਾਨਯੋਗ DGP ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਤੂਰਾ SSP Kapurthala ਵੱਲੋਂ ਨਸ਼ਿਆਂ ਵਿਰੁੱਧ ਜੋ ਜ਼ੀਰੋ ਟੋਲਰੈਂਸ ਦੇ ਤਹਿਤ ਅਸੀਂ ਚੱਲ ਰਹੇ ਹਾਂ, ਉਹਦੇ ਵਿੱਚ CIA Kapurthala ਅਤੇ ਸੁਲਤਾਨਪੁਰ ਲੋਧੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਕੱਲ੍ਹ ਮਿਲੀ ਹੈ। ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਇਨ ਹੈ, 500 ਗ੍ਰਾਮ, ਇੱਕ ਪਿਸਟਲ ਹੈਗਾ ਕੰਟਰੀ ਮੇਡ, ਉਹ ਬਰਾਮਦ ਕੀਤੇ ਆ ਆਪਣੇ ਭੌਰ ਪਿੰਡ ਹੈਗਾ ਉੱਥੋਂ ਲਿੰਕ ਰੋਡ ਤੋਂ। ਉੱਥੇ ASC ਕੇਵਲ ਸਿੰਘ ਦੀ ਅਗਵਾਈ 'ਚ ਨਾਕਾਬੰਦੀ ਕੀਤੀ ਸੀ CIA ਨੇ ਅਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਐਪਰੀਹੈਂਡ ਕੀਤਾ, ਦੋ ਲੜਕੇ ਮਿਲੇ ਇੱਥੋਂ, ਇੱਕ ਨਵਦੀਪ ਹੈ ਅਤੇ ਦੂਜਾ ਜਸਕਰਨ ਹੈਗਾ। ਇਹ ਫਰੀਦੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਆ, ਮੱਕੂ ਥਾਣੇ ਦੇ। ਇਹਨਾਂ ਪਾਸੋਂ ਇਹ ਬਰਾਮਦਗੀ ਜਿਹੜੀ ਆ ਹੋਈ ਹੈ। ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਹਨਾਂ ਤੋਂ ਬਰਾਮਦ ਹੋਇਆ ਹੈਗਾ। ਔਰ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਦੋਨੇ ਹੀ ਲੜਕੇ ਜਿਹੜੇ ਹੈਗੇ ਆ 21 ਤੋਂ 23 ਸਾਲ ਦੇ ਵਿਚਕਾਰ ਹੈਗੇ ਆ। ਇੱਕ ਜਿਹੜਾ ਹੈਗਾ ਉਹ BA ਦੇ ਵਿੱਚ ਪੜ੍ਹਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ। ਅਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਕੱਦਮਾ ਨੰਬਰ 10 ਰਜਿਸਟਰ ਕੀਤਾ ਕੱਲ੍ਹ DSP ਸਾਹਿਬ ਦੀ ਅਗਵਾਈ ਦੇ ਵਿੱਚ, DSP Sultanpur Lodhi ਜੀ ਦੇ। ਔਰ ਇਹਦੇ ਵਿੱਚ ਹੀ ਅਸੀਂ 21 ਸੀ ਦੇ ਤਹਿਤ ਮੁਕੱਦਮਾ ਜਿਹੜਾ ਰਜਿਸਟਰ ਕੀਤਾ, ਜੋ ਕਮਰਸ਼ੀਅਲ ਕੁਆਂਟੀਟੀ ਹੈ NDPS act ਦੀ। ਅਤੇ ਇਹਦੇ ਵਿੱਚ ਫਰਦਰ ਜਿਹੜੀ ਹੈ ਉਹ ਤਫਤੀਸ਼ ਸਾਡੀ ਜਾਰੀ ਹੈ। ਇਹ ਕਿੱਥੋਂ ਲੈ ਕੇ ਆਏ, ਕਿਹਨਾਂ ਨੂੰ ਦੇਣੀ ਸੀਗੀ, ਉਹ ਉਹਦੇ 'ਤੇ ਅਸੀਂ ਜਿਹੜੀ ਹੈ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰ ਰਹੇ ਹਾਂ ਵੀ ਕਿੱਥੋਂ ਆਈ ਹੈ ਔਰ ਕਿੱਥੇ ਜਾਣੀ ਸੀਗੀ।
ਇਹਨਾਂ ਦਾ ਕੋਈ Family ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ?
Thank you. ਹਜੇ ਤੱਕ ਇਹ ਕੋਈ ਗੱਲ ਇਹਨਾਂ ਦੇ ਨੋਟਿਸ ਨਹੀਂ ਆਈ।
ਨਹੀਂ, ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਵੀ ਇਹ ਮੁੰਡਾ BA ਕਰਦਾ ਸੀ, ਕਿ ਪੜ੍ਹਨ ਦੇ ਨਾਲ ਨਾਲ ਇਹ ਵੀ ਕੰਮ ਕਰ ਰਿਹਾ, ਨਾਲ ਕਰਨਾ ਚਾਹੁੰਦਾ ਸੀ ਵੀ ਜਾਂ ਕੋਈ ਘਰੋਂ ਹੀ ਗਰੀਬ ਸੀ ਜਾਂ
ਪੈਸੇ ਦਾ ਲਿਊਟ ਸੀਗਾ, ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਪੈਸੇ ਦਾ ਲਿਊਟ ਸੀਗਾ ਇਹਨੂੰ, ਉਹਦੇ ਕਰਕੇ ਇਹਦੇ ਵਿੱਚ ਇੰਡਲਜ ਹੋ ਗਏ।
Easy money.
ਇਹ ਕਦੋਂ ਤੋਂ ਕਰ ਰਹੇ ਕੰਮ?
ਇਹ ਥੋੜ੍ਹੇ ਚਿਰ ਤੋਂ ਹੀ ਸੀਗਾ, ਇਹਨਾਂ ਨੇ ਦੱਸਿਆ ਸੀ ਕੰਸਾਈਨਮੈਂਟ ਪਹਿਲਾਂ ਅਸੀਂ ਦਿੱਤੀ ਹੈ ਤੇ ਇੱਕ ਇਹ ਸੀਗੀ।
ਐਡਿਕਟਡ ਨੇ?
Second consignment.
ਨਹੀਂ, ਹਜੇ ਤੱਕ ਨਹੀਂ ਇਹ ਨੋਟਿਸ ਕਰਿਆ।
ਐਡਿਕਟਡ ਨਹੀਂ ਹੈਗੀ, ਹੈ ਨਾ? ਇਹ ਜਿੱਦਾਂ ਇਹ 21 ਸਾਲ ਦਾ ਹੈ, ਬੀਏ ਕਰਕੇ ਲਾਸਟ ਈਅਰ ਹੀ ਪਲੱਸ 2 ਸ਼ਾਇਦ ਕੀਤੀ ਹੋਏਗੀ ਜੇ ਬੀਏ ਚ ਹੈ। ਬੀਏ ਕਿਹੜੀ ਚ ਹੈ, first, second, third?
BA first year.
BA first year ਚ ਹੈ ਨਾ। ਤੇ ਇਹ ਕੋਈ ਸ਼ੌਕ ਜਾਂ ਇਹਨਾਂ ਦਾ ਮੋਬਾਈਲ ਵਗੈਰਾ ਕੁਛ ਇੱਦਾਂ ਦਾ ਜਾਂ ਹਾਈ ਪ੍ਰੋਫਾਈਲ ਜਾਂ ਇਹਨਾਂ ਦਾ ਜੋ ਸਟਾਈਲ ਆ, ਉਹ ਕੀ ਹੈ ਯਾਨੀ ਕਿ?
High ਸਟਾਈਲ ਦੇ ਨਾਲ
ਮੋਬਾਈਲ ਤਾਂ ਤੁਹਾਨੂੰ ਪਤਾ ਰੱਖਦੇ ਹੀ ਹੈਗੇ ਆ, ਸੋਸ਼ਲ ਮੀਡੀਆ 'ਤੇ ਤਾਂ ਰਹਿੰਦੇ ਹੀ ਹੈਗੇ ਆ।
ਉਹ ਅੱਜ ਕੱਲ੍ਹ ਕਾਮਨ ਹੀ ਹੈ।
ਹਾਂ, ਕੁਛ ਇੱਦਾਂ ਦਾ ਵੀ।
ਬਾਕੀ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ, ਜਿੱਦਾਂ ਦੀ ਕੋਈ ਗੱਲ ਨਵੀਂ ਸਾਹਮਣੇ ਆਈ ਤੁਹਾਡੇ ਨਾਲ
ਇਹਨਾਂ ਦੀ
ਨਸ਼ੇ ਦੇ ਵੀ ਆਦੀ, ਨਸ਼ੇ ਦੇ ਆਦੀ?
ਸ਼ੇਅਰ ਕਰਾਂਗੇ। ਨਹੀਂ, ਹਜੇ ਤੱਕ ਨਹੀਂ ਕੋਈ ਗੱਲ।
ਫੈਮਿਲੀ ਬੈਕਗ੍ਰਾਉਂਡ ਕੋਈ
ਫੈਮਿਲੀ ਬੈਕਗਰਾਉਂਡ ਦੇ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ।
ਰਿਚ ਫੈਮਿਲੀ ਚੋਂ ਆਈ ਜਾਂ?
ਜਿੱਦਾਂ ਇੱਕ ਦਾ ਫਾਦਰ ਖੇਤੀਬਾੜੀ ਕਰਦਾ ਹੈਗਾ, ਉਹ ਦੂਜੇ ਬਾਰੇ ਵੀ ਹੁਣ ਜਿਹੜਾ ਉੱਥੇ ਦਾ ਲੋਕਲ ਪੁਲਿਸ ਹੈਗੀ ਆ, ਉਹ ਤੋਂ ਅਸੀਂ ਵੈਰੀਫਾਈ ਕਰ ਰਹੇ ਹੈਗੇ ਇਹਨਾਂ ਦੇ ਇੰਸੀਡੈਂਟ ਦੀ, ਕੀ ਇਹਨਾਂ ਦੇ ਉੱਥੇ ਸੀਗਾ ਕਿਰਦਾਰ ਸੀਗਾ।
ਕਿੱਥੋਂ ਆਇਆ ਪਿਸਟਲ?
ਇਹ ਪਿਸਟਲ ਜਿਹੜਾ ਬਰਾਮਦ ਹੋਇਆ ਉਹ?
ਇਹ ਪਿਸਟਲ ਜਿਹੜਾ,
ਇਹ ਕੰਟਰੀ ਮੇਡ ਪਿਸਟਲ ਹੈਗਾ, 32 ਬੋਰ ਦਾ ਪਿਸਟਲ ਹੈਗਾ।
ਇਹ ਪਤਾ ਲੱਗਾ ਕਿੱਥੋਂ ਇਹਨਾਂ ਨੂੰ ਮਿਲਿਆ, ਕਿੱਦਾਂ ਲਿਆ?
ਇਹ ਕਰ ਰਹੇ ਇਨਵੈਸਟੀਗੇਟ, ਕਿੱਥੋਂ ਲੈ ਕੇ ਆਏ ਹੈਗੇ।
ਇਨਕਮਿੰਗ ਆਊਟਗੋਇੰਗ ਸਾਰੇ ਚੈੱਕ ਕਰਦੇ।
ਆਊਟਗੋਇੰਗ ਚੱਲ ਰਿਹਾ ਸਾਡਾ।
ਠੀਕ ਹੈ ਜੀ, thank you.
Thank you so much.
Aone Punjabi TV ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਅਤੇ ਸਾਜਨ ਖੋਸਲਾ ਦੀ ਰਿਪੋਰਟ।